ਖਨੌਰੀ ਨਹੀਂ ਟੱਪਣ ਦਿੱਤਾ ਜਾ ਰਿਹਾ, ਸ਼ੰਭੂ ਨਹੀਂ ਟੱਪਣ ਦਿੱਤਾ ਜਾ ਰਿਹਾ।
ਇਹਦੇ ਵਿੱਚ ਸਾਡੀ ਪੰਜਾਬ ਸਰਕਾਰ ਦਾ ਬਹੁਤ ਬੜਾ ਰੋਲ ਹੈ, ਕਿਉਂਕਿ ਸਭ ਤੋਂ ਪਹਿਲਾਂ ਇਹਨਾਂ ਨੇ ਚੋਣਾਂ ਵੇਲੇ ਕਿਹਾ ਤਾਂ ਵੀ ਹਮੇਂ ਪਹਿਲਾਂ ਪੂਰੀ ਕੀ 24 ਕੀ 24 ਫਸਲਾਂ ਦੇ ਵਿੱਚ MSP ਦਊਂਗੇ, 5 ਮਿੰਟ ਕੇ ਵਿੱਚ ਦਊਂਗੇ, ਵੀ ਸਾਡੀ ਬਹੁਮਤ ਕੇ ਵਿੱਚ ਸਰਕਾਰ ਆਵੇ।
ਬੜੀਆਂ ਚੀਜ਼ਾਂ ਚੱਲੀਆਂ ਸੀ 5 ਮਿੰਟ ਚ, ਮੈਡਮ ਕਹਿੰਦੇ ਸੀ MSP ਦੇਵਾਂਗੇ।
ਹਾਂ, 5 ਮਿੰਟ, ਹਾਂ, ਉਹ ਮੈਡਮ ਵੀ ਨਹੀਂ ਮੁੜ ਕੇ ਲੱਭੀ ਹੈ, ਕਿੱਥੇ ਗਈ ਕਿੱਥੇ ਨਹੀਂ।
ਉਹਦੇ ਮਾਂ-ਬਾਪ ਨੂੰ ਕੌਣ ਬਈ ਜ਼ਿੰਮੇਵਾਰ ਕਰੂਗਾ? ਕਰੋੜ ਰੁਪਈਆ ਦੇ ਕੇ ਕੋਈ ਹੱਲ ਥੋੜ੍ਹੀ ਹੈ। ਕਰੋੜ ਰੁਪਈਆ ਦਾ ਫਿਰ ਆਪਾਂ ਮੁੱਲ ਪਾ ਲਿਆ ਨਾ ਬੱਚੇ ਦਾ ਕਿਸੇ ਦਾ। ਕਿਵੇਂ ਬੱਚੇ ਪੈਦਾ ਹੁੰਦੇ ਆ ਬਈ, ਉਹ ਮਾਂ-ਬਾਪ ਨੂੰ ਪਤਾ, ਤੇ ਕਿਸ ਤਰ੍ਹਾਂ ਪਾਲ ਪੋਸ ਕੇ ਬੰਦਾ ਬੜਾ ਕਰਦਾ ਹਨਾ, ਤੇ ਉਰੇ ਗੋਲੀ ਖਾਣ ਲਈ ਬਣਾ ਦੋ। ਉਹ ਜਸਕਰਨ ਮਰਿਆ ਹਨਾ, ਸ਼ੁਭਕਰਨ ਸੌਰੀ, ਹਾਂ, ਉਹਦੇ ਕਿਹਨੇ ਮੁੜ ਕੇ ਜਾ ਕੇ ਦੇਖਿਆ ਬਈ? ਕਿਹੜਾ ਉਹਦੇ ਨਾਂ ਤੇ ਬੁੱਤ ਲੱਗਿਆ, ਕਿਹੜੇ ਉਹਦੇ ਨਾਂ ਤੇ ਟੂਰਨਾਮੈਂਟ ਹੋਏ ਆ?
ਧੱਕੇ ਨਾਲ ਕਹਿ ਕੇ ਸਰਕਾਰ ਚ ਆ ਗਏ, ਆਨੰਦ ਮਾਣੋ, 5 ਸਾਲ ਪੂਰਾ ਪੈਸਾ ਧਨ ਇਕੱਠਾ ਕਰ ਲਿਆ ਬਹੁਤ ਬੀਬੀ ਨੇ। ਹੁਣ ਕਿਆ, ਹੁਣ ਬਾਅਦ ਚ ਇਹੀ ਕਹਿ ਦੇਣਾ ਵੀ ਮੇਰੇ ਤੋਂ ਧੱਕੇ ਨਾਲ ਕਹਿ ਹੋ ਗਿਆ। ਜਿਹੜਾ ਯੋਗ ਧਨ ਕਮਾਇਆ ਜਾਂ ਆਪਣਾ ਉਹਦਾ ਛੱਡ ਦੇਵੇ, MLA ਤੇ ਅਸਤੀਫਾ ਦੇ ਕੇ ਘਰ ਬੈਠਾ ਦਹ ਸਰਕਾਰੀ ਗੱਡੀਆਂ ਵਾਪਸ, ਵੀ ਮੇਰੇ ਤੇ ਧੱਕੇ ਨਾਲ ਮੈਂ ਕਹਿ ਹੋ ਗਿਆ ਤਾਂ ਵੀ ਧੱਕੇ ਨਾਲ ਤੁਸੀਂ ਮੈਨੂੰ MLA ਬਣਾ ਦਿਆ, ਵੀ ਹੁਣ ਮੈਂ ਆਪਣੇ ਰਜਾਇਨ ਦੇ ਕੇ ਆਪਣੇ ਘਰ ਬੈਠ ਰਹੀ ਹਾਂ।
ਕਿਸਾਨੀ ਜਥੇਬੰਦੀਆਂ ਵੱਲੋਂ ਪੰਜਾਬ ਬੰਦ ਦੀ ਕਾਲ ਦਿੱਤੀ ਗਈ ਆ। ਉੱਥੇ ਹੀ ਜਿਹੜੇ ਲੋਕ ਇਸ ਮੋਰਚੇ ਵਿੱਚ ਆਏ ਨੇ, ਕੋਈ ਵਲੰਟੀਅਰ ਹੈ, ਕੋਈ ਲੰਘਦਾ ਵੜਦਾ ਪਿਆ, ਤਾਂ ਉਹਨਾਂ ਨੂੰ ਵੀ ਇਸ ਥਾਂ ਤੋਂ ਲੰਘਣ ਦਿੱਤਾ ਜਾ ਰਿਹਾ। ਇਹ ਐਂਬੂਲੈਂਸ ਨਿਕਲੀ ਹੈ ਕਿ ਐਂਬੂਲੈਂਸ ਵਰਗੀਆਂ ਜਿਹੜੀਆਂ ਐਮਰਜੈਂਸੀ ਸੇਵਾਵਾਂ ਨੇ ਉਹ ਜਿਉਂ ਦੀਆਂ ਤਿਉਂ ਰਹਿਣਗੀਆਂ। ਪਹਿਲਾਂ ਬਾਈ ਹੁਣਾਂ ਨਾਲ ਗੱਲਬਾਤ ਕਰਦੇ ਹਾਂ। ਇੱਥੇ ਚਾਹ ਦਾ ਲੰਗਰ ਇਹਨਾਂ ਵੱਲੋਂ ਚਲਾਇਆ ਜਾ ਰਿਹਾ ਹੈ ਨਾ, ਦੇਖ ਸਕਦੇ ਹੋ ਚਾਹ ਦਾ ਲੰਗਰ ਚਲਾਇਆ ਜਾ ਰਿਹਾ, ਨਾਲ ਨਾਲ ਰਸ ਵੀ ਵੰਡੇ ਜਾ ਰਹੇ ਨੇ ਕਿ ਜੇਕਰ ਕੋਈ ਵਿਚਾਰਾ ਸਵੇਰ ਦਾ ਆਇਆ, ਭੁੱਖਾ ਆਇਆ ਹੋਇਆ, ਥੋੜਾ ਬਹੁਤਾ ਉਹਦਾ ਢਿੱਡ ਭਰ ਜੇ। ਬਾਈ ਹੁਣਾਂ ਨਾਲ ਗੱਲਬਾਤ ਕਰਦੇ ਹਾਂ। ਵੀਰੇ, ਪਹਿਲਾਂ ਤਾਂ ਮੁਬਾਰਕਾਂ ਕਿ ਅਸੀਂ ਪੰਜਾਬ 'ਚ ਜੰਮੇ ਆ, ਪੰਜਾਬ 'ਚ ਸਾਡੇ ਗੁਰੂਆਂ ਨੇ ਸਾਨੂੰ ਇਹ ਸਿਖਾਇਆ ਕਿ ਭਾਈ ਔਕੜ ਜਿੱਡੀ ਵੱਡੀ ਮਰਜ਼ੀ ਹੋਵੇ, ਅਸੀਂ ਲੰਗਰ ਲਾਉਣ ਤੋਂ ਪਿੱਛੇ ਨਹੀਂ ਹਟਣਾ।
ਬਈ ਮੁਬਾਰਕਾਂ ਤਾਂ ਬਾਅਦ ਚ ਹੋਣਗੀਆਂ, ਜਦੋਂ ਆਪਾਂ ਆਪਣਾ ਕਿਸਾਨੀ ਧਰਨਾ ਸਫਲ ਹੋਊਗਾ, ਉਦੋਂ ਆਪਾਂ ਮੁਬਾਰਕਾਂ ਦੇਣ ਜੋਗੇ ਹਾਂ। ਆਪਾਂ ਮੁਬਾਰਕਾਂ ਦੇਣ ਜੋਗੇ ਹੈ ਨਹੀਂ ਫਿਲਹਾਲ ਤਾਂ ਵੀ ਆਪਾਂ ਸੇਵਾ ਕਰ ਰਹੇ ਹਾਂ।
ਫਿਲਹਾਲ ਤਾਂ ਆਪਾਂ ਸੇਵਾ ਕਰ ਰਹੇ ਹਾਂ ਵੀ ਠੰਡ ਦੇ ਬਚਣ ਲਈ ਚਾਹ ਕੇ ਲੰਗਰ ਚਲਾ ਰਹੇ ਹਾਂ।
ਪਰ ਇਹ ਵੀ ਸੇਵਾ ਗੁਰੂ ਸਾਹਿਬ ਨੇ ਸਾਡੇ ਹਿੱਸੇ ਲਾਈ ਹੈ।
ਹਾਂ, ਬਿਲਕੁਲ ਬਿਲਕੁਲ ਲਾਈ ਹੈ ਜੀ।
ਨਹੀਂ, ਮੋਰਚਾ ਤਾਂ ਦੇਖੋ ਹੁਣ ਤਾਂ ਅੱਜ ਅਸੀਂ ਬੰਦ ਦੀ ਕਾਲ ਦਿੱਤੀ ਹੈ, ਪਹਿਲਾਂ ਵੀ ਕਈ ਵਾਰ ਕਾਲਾਂ ਦਿੱਤੀਆਂ ਜਾਂਦੀਆਂ ਸੀ, ਪਰ ਕਈ ਅਦਾਰੇ ਜਿਹੜੇ ਨਹੀਂ ਹੁੰਦੇ ਸੀ ਹੱਕ 'ਚ, ਪਰ ਇਸ ਵਾਰ ਬਾਕੀ ਅਦਾਰੇ ਵੀ ਪੰਜਾਬ ਦੇ ਇਸ ਪੰਜਾਬ ਬੰਦ ਕਾਲ ਦੇ ਹੱਕ ਵਿੱਚ ਆਏ ਨੇ।
ਹਾਂਜੀ ਹਾਂਜੀ।
ਇਹ ਵੀ ਨੂੰ ਇੱਕ ਤਰੀਕੇ ਨਾਲ ਜਿੱਤ ਮੰਨਿਆ ਜਾ ਸਕਦਾ?
ਨਹੀਂ, ਹਜੇ ਜਿੱਤ ਮੰਨੀ ਨਹੀਂ ਜਾ ਸਕਦੀ ਬਈ, ਜਦੋਂ ਤੱਕ ਪੂਰੇ ਕਾਨੂੰਨ ਲਾਗੂ ਨਹੀਂ ਹੁੰਦੇ ਮੰਨੇ ਨਹੀਂ ਸਕਦੇ। ਪਹਿਲਾਂ ਬੈਠੇ ਰਹੇ ਆਪਾਂ ਨਾ, ਇੱਕ ਸਾਲ ਬੈਠੇ ਰਹੇ, ਉਦੋਂ ਲਾਗੂ ਨਹੀਂ ਕੀਤੇ ਗਏ, ਤੇ ਜਦੋਂ ਤੱਕ ਲਾਗੂ ਨਹੀਂ ਹੁੰਦਾ ਉਦੋਂ ਤੱਕ ਆਪਾਂ ਜਿੱਤ ਨਹੀਂ ਕਹਿ ਸਕਦੇ ਜੀ।
ਹਾਂ ਕਰਕੇ ਮੁੱਕਰ ਗਏ ਨਾ,
ਉਨੀ ਦੇਰ ਤੱਕ
ਉਦੋਂ ਹਾਂ ਕਰਕੇ ਮੁੱਕਰੇ।
ਪਹਿਲਾਂ ਉਹਨਾਂ ਨੇ ਮੰਨ ਵੀ ਲਿਆ ਸੀ, ਮੰਨ ਕੇ ਫਿਰ ਕਾਨੂੰਨ ਲਾਗੂ ਕੀਤੇ ਨਹੀਂ, ਫਿਰ ਪਿੱਛੇ ਹਟ ਗਏ। ਸਰਕਾਰ ਆ ਗਈ ਦੁਬਾਰਾ ਉਹਨਾਂ ਦੀ ਮੋਦੀ ਦੀ, ਉਹ ਫਿਰ ਮੁੱਕਰ ਗਏ।
ਤੇ ਫਿਰ ਪਹਿਲਾਂ ਤਾਂ ਸਾਨੂੰ ਜਾਣ ਦਿੱਤਾ ਸੀ ਅੱਗੇ, ਹੁਣ ਇਹ ਕਿਉਂ ਸਾਨੂੰ ਬਾਰ-ਬਾਰ ਖਨੌਰੀ ਨਹੀਂ ਟੱਪਣ ਦਿੱਤਾ ਜਾ ਰਿਹਾ, ਸ਼ੰਭੂ ਨਹੀਂ ਟੱਪਣ ਦਿੱਤਾ ਜਾ ਰਿਹਾ?
ਇਹਦੇ ਵਿੱਚ ਸਾਡੀ ਪੰਜਾਬ ਸਰਕਾਰ ਦਾ ਬਹੁਤ ਬੜਾ ਰੋਲ ਹੈ, ਕਿਉਂਕਿ ਸਭ ਤੋਂ ਪਹਿਲਾਂ ਇਹਨਾਂ ਨੇ ਚੋਣਾਂ ਵੇਲੇ ਕਿਹਾ ਤਾਂ ਵੀ ਹਮੇਂ ਪਹਿਲਾਂ ਪੂਰੀ ਕੀ 24 ਕੀ 24 ਫਸਲਾਂ ਦੇ ਵਿੱਚ MSP ਦਊਂਗੇ, 5 ਮਿੰਟ ਕੇ ਵਿੱਚ ਦਊਂਗੇ, ਵੀ ਸਾਡੀ ਬਹੁਮਤ ਕੇ ਵਿੱਚ ਸਰਕਾਰ ਆਵੇ।
ਬੜੀਆਂ ਚੀਜ਼ਾਂ ਚੱਲੀਆਂ ਸੀ 5 ਮਿੰਟ ਚ, ਮੈਡਮ ਕਹਿੰਦੇ ਸੀ MSP ਦੇਵਾਂਗੇ।
ਹਾਂ, 5 ਮਿੰਟ, ਹਾਂ, ਉਹ ਮੈਡਮ ਵੀ ਨਹੀਂ ਮੁੜ ਕੇ ਲੱਭੀ ਹੈ, ਕਿੱਥੇ ਗਈ ਕਿੱਥੇ ਨਹੀਂ।
ਸਭ ਤੋਂ ਬੜਾ ਧੋਖਾ ਪੰਜਾਬ ਸਰਕਾਰ ਕਰ ਰਹੀ ਹੈ, ਜਿਹੜੀ ਸਾਡੇ ਬਾਰਡਰ 'ਤੇ ਜਾ ਕੇ ਪੰਜਾਬ ਪੁਲਿਸ ਰੋਕ ਰਹੀ, ਨਾ ਕਿ ਹਰਿਆਣੇ ਦੀ। ਪਹਿਲਾਂ ਪੰਜਾਬ ਵਾਲੇ ਰੋਕ ਰਹੇ, ਹਰਿਆਣੇ ਵਾਲੇ ਬਾਅਦ 'ਚ ਰੋਕੂਗੇ।
ਹਰਿਆਣੇ ਦੇ ਬਾਅਦ ਚ ਰੋਕ ਰਹੇ ਨੇ।
ਹਰਿਆਣੇ ਵਾਲੇ ਬਾਅਦ 'ਚ, ਪਹਿਲਾਂ ਪੰਜਾਬ ਵਾਲੇ ਰੋਕਦੇ ਆ।
ਫਿਰ ਇਹ ਕਿਉਂ ਸਾਡੇ ਸਰਕਾਰ ਦੇ ਬੰਦੇ ਚੱਲ ਜਾਂਦੇ ਨੇ ਸੁਪਰੀਮ ਕੋਰਟ 'ਚ, ਭਾਈ ਅਸੀਂ ਤਾਂ ਜਾਣਾ ਦੇਣ ਚਾਹੁੰਦੇ ਆ, ਇਹ ਹਰਿਆਣੇ ਵੱਲੋਂ ਦਬਾਅ ਪਾਇਆ ਜਾਂਦਾ।
ਉਹ ਦੋਨੇ ਹੱਥਾਂ ਦੇ ਵਿੱਚ ਲੱਡੂ ਰੱਖ ਰਹੇ ਹੈ ਵੀ ਪੰਜਾਬ ਦੇ ਲੋਕ ਵੀ ਸਾਤੋਂ ਉਲਟ ਨਾ ਹੋਣ ਤੇ ਸਾਡੀ ਉੱਪਰ ਵੀ ਬਣੀ ਰਹੇ।
ਕੁਰਸੀ ਬਚਾਉਣ ਦਾ ਖਾਤਰ।
ਕੁਰਸੀ ਬਿਲਕੁਲ ਕੁਰਸੀ ਬਚਾਉਣ ਖਾਤਰ ਕਰ ਰਹੇ ਹੈ।
ਹੁਣ ਫਿਰ ਅੱਜ 4 ਵਜੇ ਤੱਕ ਇਹ ਮੋਰਚਾ ਇੱਥੇ ਵਿੱਢਿਆ ਗਿਆ।
ਹਾਂਜੀ,
ਤੰਗ ਲੋਕੀ ਵੀ ਕਹਿੰਦੇ ਅਸੀਂ ਤੰਗ ਹੋ ਰਹੇ ਹਾਂ ਜਿਨ੍ਹਾਂ ਨੇ ਪ੍ਰਾਈਵੇਟ ਦਫ਼ਤਰਾਂ ਤੇ ਜਾਣਾ।
ਨਹੀਂ ਕੋਈ ਤੰਗ ਨਹੀਂ ਹੈ। ਜੇ ਕਿਸੇ ਨੇ ਕੋਈ ਬਿਮਾਰ ਹੈ, ਕੋਈ ਐਂਬੂਲੈਂਸ ਹੈ, ਕੋਈ ਆਪਣਾ ਏਅਰਪੋਰਟ ਜਾਣਾ ਕਿਸੇ ਨੇ, ਕਿਸੇ ਨੂੰ ਕੋਈ ਰੋਕਿਆ ਨਹੀਂ ਜਾ ਰਿਹਾ, ਉਹਨਾਂ ਨੂੰ ਜਾਣ ਦਿੱਤਾ ਜਾ ਰਿਹਾ। ਜੇ ਕਿਸੇ ਨੇ ਹਸਪੀਟਲ ਵੈਸੇ ਵੀ ਜਾਣਾ, ਟਰੀਟਮੈਂਟ ਕਰਾਉਣਾ, ਉਹਨੂੰ ਵੀ ਰੋਕਿਆ ਨਹੀਂ ਜਾ ਰਿਹਾ।
ਫਿਰ ਰੋਕਿਆ ਕਿਸ ਨੂੰ ਰੋਕਿਆ ਜਾ ਰਿਹਾ?
ਆਮ ਜਨਤਾ ਨੂੰ ਇਹ ਰੋਕਿਆ ਜਾ ਰਿਹਾ, ਜਿਹੜੇ ਨੂੰ ਜ਼ਿਆਦਾ ਲੋੜ ਨਹੀਂ ਹੈ, ਜ਼ਰੂਰੀ ਨਹੀਂ ਹੈ, ਉਹਨਾਂ ਨੂੰ ਹੀ ਰੋਕਿਆ ਜਾ ਰਿਹਾ ਇਕੱਲਾ।
ਬਈ ਰੋਕਿਆ ਵੀ ਤਾਂ ਜਾ ਰਿਹਾ ਤਾਂ ਕਿ ਸਰਕਾਰ ਦੇ ਕੰਨ ਖੁੱਲ੍ਹ ਰਹਿਣ, ਨਹੀਂ ਕਿਸਾਨ ਸੁਣਦੇ ਹੀ ਨਹੀਂ ਸਰਕਾਰ। ਕਿੰਨੇ ਕੁ ਬਈ ਕਿਸਾਨ ਸ਼ਹੀਦ ਹੋ ਗਏ, ਉਹਦੇ ਮਾਂ-ਬਾਪ ਨੂੰ ਕੌਣ ਬਈ ਜ਼ਿੰਮੇਵਾਰ ਕਰੂਗਾ? ਕਰੋੜ ਰੁਪਈਆ ਦੇ ਕੇ ਕੋਈ ਹੱਲ ਥੋੜ੍ਹੀ ਹੈ। ਕਰੋੜ ਰੁਪਈਆ ਦਾ ਫਿਰ ਆਪਾਂ ਮੁੱਲ ਪਾ ਲਿਆ ਨਾ ਬੱਚੇ ਦਾ ਕਿਸੇ ਦਾ। ਕਿਵੇਂ ਬੱਚੇ ਪੈਦਾ ਹੁੰਦੇ ਆ ਬਈ ਉਹ ਮਾਂ-ਬਾਪ ਨੂੰ ਪਤਾ, ਤੇ ਕਿਸ ਤਰ੍ਹਾਂ ਪਾਲ ਪੋਸ ਕੇ ਬੰਦਾ ਬੜਾ ਕਰਦਾ ਹਨਾ, ਤੇ ਉਰੇ ਗੋਲੀ ਖਾਣ ਲਈ ਬਣਾ ਦਿਓ। ਉਹ ਜਸਕਰਨ ਮਰਿਆ ਹਨਾ, ਸ਼ੁਭਕਰਨ ਸੌਰੀ, ਹਾਂ, ਉਹਦੇ ਕਿਹਨੇ ਮੁੜ ਕੇ ਜਾ ਕੇ ਦੇਖਿਆ ਬਈ ਕਿਹੜਾ ਉਹਦੇ ਨਾਂ 'ਤੇ ਬੁੱਤ ਲੱਗਿਆ, ਕਿਹੜੇ ਉਹਦੇ ਨਾਂ 'ਤੇ ਟੂਰਨਾਮੈਂਟ ਹੋਏ ਆ। ਸੋ ਮਸਲਾ ਉਹੀ ਹੈ ਜੀ, ਸਰਕਾਰ ਜਾਗੇ, ਸਾਡਾ ਉਹੀ ਹੈ, ਕਿਸੇ ਨੂੰ ਪਰੇਸ਼ਾਨ ਕਰਨਾ ਸਾਡਾ ਮਕਸਦ ਨਹੀਂ ਹੈ।
ਜਿਨ੍ਹਾਂ ਨੇ ਮਾਰਿਆ ਉਹ ਵੀ ਸ਼ਰੇਆਮ ਬਾਹਰ ਘੁੰਮ ਰਹੇ ਹੈ। ਜਿਨ੍ਹਾਂ ਨੇ ਮਾਰਿਆ ਸੀ ਮੁੰਡਾ, ਉਹ ਸ਼ਰੇਆਮ ਬਾਹਰ ਘੁੰਮ ਰਹੇ ਹੈ। ਮੰਤਰੀ ਵੀ ਰਹੇ, ਦੇਖੋ 5 ਸਾਲ ਪੂਰਾ ਆਨੰਦ ਮਾਣਿਆ ਉਹਨਾਂ ਨੇ, ਮੈਨੂੰ ਕੋਈ ਇਨਸਾਫ ਨਹੀਂ ਮਿਲਿਆ। ਮੁੰਡਾ ਮਰ ਲਿਆ, ਅਗਲੇ ਦਾ ਘਰ ਦਾ ਗਿਆ ਨਾ, ਉਹਨੇ ਵਾਪਸ ਥੋੜ੍ਹੀ ਆਉਣਾ ਜਿਹੜਾ ਚਲੇ ਗਿਆ।
ਦੇ ਹੋਈ ਨਾ ਸ਼ਹੀਦ ਹੋਣਾ ਵੀ ਅਸੀਂ ਕਹਿੰਦੇ ਹਾਂ ਸ਼ਹੀਦ ਹੋਏ ਨੇ, ਇੱਕ ਵੱਡੇ ਇਤਿਹਾਸਕ ਕੰਮ ਲਈ ਸ਼ਹੀਦ ਹੋਇਆ, ਪਰ ਜਿਹਦਾ ਜੀ ਚੱਲ ਗਿਆ ਉਹ ਮਾਪਿਓ ਨੂੰ ਜਾ ਕੇ ਪੁੱਛਣਾ ਚਾਹੀਦਾ ਕਿ ਉਹ ਹਰ ਰਾਤ ਜਦੋਂ ਸੌਂਦੇ ਹੋਣਗੇ ਕਿ ਜਦੋਂ ਦੇਖਦੇ ਭਾਈ ਜਿਸ ਕਬਰ 'ਚ ਪਹਿਲਾਂ ਸ਼ੁਭਕਰਨ ਹੁੰਦਾ ਸੀ ਹੁਣ ਉੱਥੇ ਨਹੀਂ ਹੈਗਾ, ਉਹਨਾਂ ਤੇ ਕੀ ਬੀਤਦੀ ਹੋਣੀ।
ਬਿਲਕੁਲ ਸਹੀ ਹੈ ਬਈ। ਹਾਂ, ਸਾਡਾ ਕੰਮ ਹੀ ਅਵੇਅਰ ਕਰਨਾ ਲੋਕਾਂ ਨੂੰ ਵੀ ਸਰਕਾਰ ਅਵੇਅਰ ਹੋਵੇ। ਸਾਡਾ ਕੰਮ ਕਿਸੇ ਨੂੰ ਪਰੇਸ਼ਾਨ ਕਰਨਾ ਨਹੀਂ। ਅਸੀਂ ਵੀ ਪਰੇਸ਼ਾਨ ਹੋ ਰਹੇ ਹਾਂ ਬਈ, ਠੰਡ 'ਚ ਖੜ੍ਹੇ ਹਾਂ, ਠੀਕ ਆ, ਆਪਾਂ ਵੀ ਸਾਰਾ ਕੁਝ ਛੱਡੀ ਬੈਠੇ ਹਾਂ ਨਾ, ਜਿੰਨੇ ਵੀ ਹੈ ਸਾਰੇ ਕੰਮਾਂ ਕਾਰ ਵਾਲੇ ਹੀ ਹੈ, ਕਿਸੇ ਦਾ ਪ੍ਰਾਪਰਟੀ ਦਾ ਕੰਮ ਹੈ, ਕਿਸੇ ਦਾ ਕੋਈ ਕੰਮ ਹੈ। ਸੋ ਮਸਲਾ ਆਹੀ ਹੈ ਜੀ ਸਾਰਾ ਬੰਦ ਕਰਨ ਦਾ ਕਿ ਸਰਕਾਰ ਨੂੰ ਮਾੜਾ ਮੋਟਾ ਕੰਨ ਹੋ ਕਿ ਹਾਂ ਬੰਦੇ ਕੋਈ ਉਹ ਕਰ ਰਿਹਾ।
ਫਿਰ ਅਗਲੀ ਕਾਰਵਾਈ ਕੀ ਕੀਤੀ ਜਾਊਗੀ ਹੁਣ?
ਅਗਲੀ ਕਾਰਵਾਈ ਜਿਵੇਂ ਜਥੇਬੰਦੀ ਕਾਲ ਕਰੂਗੀ ਜੀ, ਆਪਾਂ ਸੇਵਾਦਾਰ ਹਾਂ, ਖੜ੍ਹੇ ਹੀ ਹਾਂ ਜੀ।
ਇੱਕ ਹੋਰ ਨਾ ਇੱਕ ਗੱਲ ਹੈ ਕਿ ਡੱਲੇਵਾਲ ਸਾਹਿਬ 35 ਦਿਨ ਹੋ ਗਏ, ਹਣੀ ਉਸੇ ਪੜ੍ਹ ਕੇ ਆਏ ਆ ਕਿ ਭਾਈ ਉਹਨਾਂ ਦੀ ਤਬੀਅਤ ਦਿਨ ਬਰ ਦਿਨ ਖਰਾਬ ਹੁੰਦੀ ਜਾਂਦੀ ਹੈ।
ਬਿਲਕੁਲ
ਕੱਲ੍ਹ ਨੂੰ ਕੋਈ 19 21 ਹੋ ਗਈ, ਕੋਈ ਨਹੀਂ ਚਾਹੁੰਦਾ ਕਿ ਐਵੇਂ ਕਿਸੇ ਦਾ ਜੀ ਚੱਲ ਜਾਵੇ।
ਬਿਲਕੁਲ।
ਜਿਵੇਂ ਹੁਣ ਅਸੀਂ ਸ਼ੁਭਕਰਨ ਨੂੰ ਯਾਦ ਕਰ ਰਹੇ ਹਾਂ, ਫਿਰ ਅਸੀਂ ਡੱਲੇਵਾਲ ਸਾਹਿਬ ਨੂੰ ਯਾਦ ਕਰਾਂਗੇ। ਕੌਣ ਇਹਦੇ ਲਈ ਜ਼ਿੰਮੇਵਾਰ ਹੋਊਗਾ ਜੇ ਕੱਲ੍ਹ ਨੂੰ ਕੋਈ 19 21 ਹੋ ਗਈ?
ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਦੋਨੋਂ ਹੋਣਗੀਆਂ, ਕਿਉਂਕਿ ਪੰਜਾਬ ਸਰਕਾਰ ਕਿਹੜਾ ਅੱਗੇ ਜਾ ਕੇ ਗੱਲ ਕਰ ਰਹੀ ਹੈ ਸੈਂਟਰ ਤੱਕ। ਜੇ ਪੰਜਾਬ ਦਾ ਮੁੱਖ ਮੰਤਰੀ ਜਾ ਕੇ ਉੱਥੇ ਬੈਠਾ ਧਰਨੇ 'ਤੇ, ਸਾਰਾ ਵਰਲਡ ਹੱਲਦਾ ਜੀ। ਵੀ ਇੱਕ ਮੁੱਖ ਮੰਤਰੀ ਆ ਕੇ ਧਰਨੇ 'ਤੇ ਬੈਠਿਆ, ਕੋਈ ਪੂਰੇ ਵਰਲਡ ਦੇ ਵਿੱਚ ਮੈਸੇਜ ਜਾਊਗਾ ਵੀ ਹਾਂ ਕੋਈ ਲੋੜ ਹੈ। ਇਹ ਤਾਂ ਜਾਂਦੇ ਨਹੀਂ ਉੱਥੇ ਤੱਕ, ਇੱਕ ਫੋਟੋ ਖਿਚਾਉਣ ਜਾਂਦੇ ਆ, 5-10 ਮਿੰਟ ਬੈਠ ਕੇ ਡੱਲੇਵਾਲ ਕੋਲੋਂ ਮੁੜ ਜਾਂਦੇ ਆ। ਕਿਆ ਨਹੀਂ ਕਰ ਸਕਦੇ ਪੰਜਾਬ ਵਿਸ਼ੇਸ਼ ਆਪਣਾ ਸਦਨ ਚਲਾਵੇਂ ਉਰੇ, ਜੋ ਮਰਜ਼ੀ ਪਾਸ ਕਰੇ ਮਤਾ, ਕਿਉਂਕਿ ਬਹੁਮਤ ਦੇ ਵਿੱਚ ਸਰਕਾਰ ਹੈ। ਕਿਆ ਨਹੀਂ ਕਰ ਸਕਦੇ ਇਹ, ਸਭ ਕੁਝ ਕਰ ਸਕਦੇ ਆ।
ਇਹਨਾਂ ਨੇ ਫਿਰ ਜਿਵੇਂ ਅਸੀਂ ਪਹਿਲਾਂ ਕਿਹਾ ਕਿ ਬੰਦੇ ਪਹਿਲਾਂ ਤਾਂ ਵਾਅਦੇ ਕਰਤੇ, 5 ਮਿੰਟ ਲਈ MSP ਮੈਡਮ ਵੀ ਆਏ, ਉਹਨਾਂ ਨੇ ਵੀ ਕਹਿਤਾ ਕਿ ਮੇਰੇ ਕੋਲ ਧੱਕੇ ਨਾਲ ਕਹਿ ਹੋ ਗਿਆ, ਮੈਂ ਫੀਲਿੰਗ 'ਚ ਕਹਿਤਾ।
ਹਾਂ, ਆਓ ਬਸ ਧੱਕੇ ਨਾਲ ਕਹਿ ਕੇ ਸਰਕਾਰ ਚ ਆ ਗਏ, ਆਨੰਦ ਮਾਣੋ, 5 ਸਾਲ ਪੂਰਾ ਪੈਸਾ ਧਨ ਇਕੱਠਾ ਕਰ ਲਿਆ ਬਹੁਤ ਬੀਬੀ ਨੇ।
ਬਸ ਉਹਨੂੰ
ਹੁਣ ਕਿਆ, ਹੁਣ ਬਾਅਦ ਚ ਇਹੀ ਕਹਿ ਦੇਣਾ ਵੀ ਮੇਰੇ ਤੋਂ ਧੱਕੇ ਨਾਲ ਕਹਿ ਹੋ ਗਿਆ। ਜਿਹੜਾ ਯੋਗ ਧਨ ਕਮਾਇਆ ਜਾਂ ਆਪਣਾ ਉਹਦਾ ਛੱਡ ਦੇਵੇ, MLA ਤੇ ਅਸਤੀਫਾ ਦੇ ਕੇ ਘਰ ਬੈਠਾ ਦਹ ਸਰਕਾਰੀ ਗੱਡੀਆਂ ਵਾਪਸ ਵੀ ਮੇਰੇ ਤੇ ਧੱਕੇ ਨਾਲ ਮੈਂ ਕਹਿ ਹੋ ਗਿਆ ਤਾਂ ਵੀ ਧੱਕੇ ਨਾਲ ਤੁਸੀਂ ਮੈਨੂੰ MLA ਬਣਾ ਦਿਆ, ਵੀ ਹੁਣ ਮੈਂ ਆਪਣੇ ਰਜਾਇਨ ਦੇ ਕੇ ਆਪਣੇ ਘਰ ਬੈਠ ਰਹੀ ਹਾਂ।
ਸਹੀ ਹੈ ਜੀ। ਆਹ ਆਪਣਾ ਏਅਰਪੋਰਟ ਰੋਡ ਹੈ ਜੀ। ਜਦੋਂ ਅਸੀਂ ਡਿਊਟੀ ਜਾਣਾ ਹੁੰਦਾ ਨਾ ਜੀ, ਕਈ ਵਾਰੀ ਉਰੇ ਸਾਨੂੰ ਅੱਧਾ ਅੱਧਾ ਘੰਟਾ ਖੜਨਾ ਪੈਂਦਾ। ਕਿਉਂ? ਸਾਡਾ ਕੋਈ MLA ਆ ਰਿਹਾ, ਸਾਡਾ ਕੋਈ ਮੰਤਰੀ ਆ ਰਿਹਾ, ਇੱਥੇ ਖੜ੍ਹੇ ਰਹਿੰਦੇ, ਹੈਰਾਨ ਹੁੰਦੇ ਆ। ਕਦੋਂ ਭਗਵੰਤ ਮਾਨ ਕਹਿੰਦਾ ਸੀ ਵੀ ਨਹੀਂ ਕੋਈ ਖੜੂਗਾ ਨਹੀਂ, 10-10 ਗੱਡੀਆਂ ਨਹੀਂ ਆਉਂਗੀਆਂ। ਬਾਈ ਤੁਸੀਂ ਕਦੇ ਸਵੇਰੇ 8 ਵਜੇ ਆ ਕੇ ਦੇਖਿਓ, ਤੁਹਾਨੂੰ ਪਤਾ ਲੱਗ ਜੂਗਾ ਕਿੰਨਾ ਇਕੱਠ ਹੈ ਇਸ ਰੋਡ 'ਤੇ।
ਦਫ਼ਤਰ ਇੱਥੇ ਹੀ ਹੈ ਸਾਡਾ।
ਤੁਹਾਡਾ ਦਫ਼ਤਰ ਹੈ ਫਿਰ ਤੁਹਾਨੂੰ ਪਤਾ ਹੀ ਹੈ ਜੀ।
ਇੱਕ
VIP culture ਕਿੱਥੇ ਖਤਮ ਹੋਇਆ ਦੱਸੋ?
ਜਿਹੜਾ ਪਹਿਲਾਂ ਵਾਲਾ ਉਹਦਾ ਨਾ
ਆਮ ਫਿਰ ਪਾਰਟੀ ਆਮ ਨਾਮ ਦੀ ਰਹਿ ਗਈ ਹੈ, ਬੰਦੇ ਤਾਂ ਫਿਰ ਉਹੀ ਨੇ VIP ਵਾਲੇ, ਖਾਸ ਹੋ ਗਏ ਨੇ।
ਖਾਸ ਹੋ ਗਏ ਜੀ, ਖਾਸ ਬਿਲਕੁਲ। ਪਹਿਲਾਂ ਤਾਂ ਜਿਹੜਾ MLA ਦੇ ਮੰਤਰੀ ਮੁੱਖ ਮੰਤਰੀ ਰਾਜਾ ਦਾ, ਬਾਦਲ ਦਾ, ਉਹ ਚਲੋ ਜੇ ਨਹੀਂ ਕੋਈ ਕਰਦੇ ਤੇ ਕਹਿੰਦੇ ਸਾਰੇ ਲੋਕ ਕਹਿੰਦੇ ਵੀ ਕੰਮ ਨਹੀਂ ਕਰਦੇ, ਜੇ ਨਹੀਂ ਕਰਦੇ ਤੇ ਘਰ ਤਾਂ ਬੈਠੇ ਤੇ। ਇਹ ਤਾਂ ਉਰੇ ਨੂੰ ਸਾਰੇ ਦਿਨ ਕੇ ਵਿੱਚ 10 ਵਾਰੀ ਜਾਮ ਲੱਗਦਾ ਘੱਟੋ ਘੱਟ, ਇਹਨਾਂ ਕਰਕੇ ਸਾਰਾ ਦਿਨ ਗੱਡੀਆਂ ਲਈ ਚਾਰ ਪਾਇਲਟ ਅੱਗੇ ਚਾਰ ਪਿੱਛੇ, ਕਾਉ ਕਾਉ ਕਰਦੇ, ਕਦੇ ਇੱਧਰ ਨੂੰ ਕਦੇ ਇੱਧਰ ਨੂੰ, ਅੱਧਾ ਅੱਧਾ ਘੰਟਾ ਲਾਈਟਾਂ ਬੰਦ ਕਰਕੇ ਖੜੇ ਰਹਿੰਦੇ। ਸਾਡੇ ਐਸੇ ਨਾਲ ਪਿੰਡ ਹੈ ਸਾਡਾ, ਇੰਨੇ ਪਰੇਸ਼ਾਨ ਕਰੇ ਵੀ ਇਹਨਾਂ ਨੇ ਨਾ ਸਾਨੂੰ, ਕਈ ਵਾਰੀ ਬੱਚੇ ਲੈਣ ਜਾਣਾ ਹੁੰਦਾ ਸ਼ਹਿਰ 'ਚ, ਅੱਧਾ ਅੱਧਾ ਘੰਟਾ ਲੇਟ ਹੋ ਜਾਂਦੇ ਅਸੀਂ। ਇਹਨਾਂ ਦੇ ਸਾਰਾ ਦਿਨ ਫਿਰੀ ਜਾਂਦੇ, ਕਰਨਾ ਕੁਝ ਹੈ ਨਹੀਂ, ਬਸ ਗੱਡੀਆਂ ਮਿਲੀਆਂ ਆਪਣਾ ਨਜ਼ਾਰੇ ਲੈ ਰਹੇ।
ਕਦੇ ਕਿਤੇ ਵੀ ਕੋਈ ਛੋਟਾ ਮੋਟਾ ਪ੍ਰੋਗਰਾਮ ਹੁੰਦਾ ਹੈ, ਵੱਡਾ ਮੰਤਰੀ ਪਹੁੰਚ ਜਾਂਦਾ ਜੀ ਉਦਘਾਟਨ ਕਰਨਾ, ਇੱਕ ਇੱਕ ਘੰਟੇ ਭਾਸ਼ਣ ਦਿੱਤੇ ਜਾਂਦੇ ਨੇ,
ਪਹਿਲਾਂ ਜਿਹੜੇ ਪਹਿਲਾਂ ਵਾਲੇ ਮੰਤਰੀ ਦੇ ਕੰਮ ਤਾਂ ਪਹਿਲਾਂ ਵੀ ਹੋਇਆ, ਡਿਵੈਲਪਮੈਂਟ ਹੋਈ ਹੈ, ਕਿੰਨੀ ਡਿਵੈਲਪਮੈਂਟ ਹੋਈ ਵੀ ਹੈ। ਅੱਜ ਤੱਕ ਇੰਨਾ ਕਰਜ਼ਾ ਕਿਸੇ ਨੇ ਨਹੀਂ ਲਿਆ ਤਾਂ ਇਹਨਾਂ ਨੇ ਬਿਨਾਂ ਡਿਵੈਲਪਮੈਂਟ ਦੇ ਦੇਖ ਲਓ ਕਿੰਨਾ ਕਰਜ਼ਾ ਲੈ ਲਿਆ। ਆਹ ਉਰੇ ਦੇ ਆਪਣਾ ਵਾਈਟ ਹਾਊਸ ਵਾਲੇ ਰੋਡ ਨੂੰ ਮੁੜ ਜਾਓ ਚੰਡੀਗੜ੍ਹ ਵੱਲ ਨੂੰ, ਇੱਕ ਇੱਕ ਬੋਰਡ ਦੇ ਖੰਭੇ ਦੇ ਉੱਪਰ ਚਾਰ ਚਾਰ ਬੋਰਡ ਟੰਗੇ ਹੋਏ ਹੈ, ਇੱਕੇ ਚੀਜ਼ ਦੇ ਟੰਗੇ ਹੋਏ ਹੈ।
ਟੰਗੇ ਹੋਏ ਨੇ।
ਪਹਿਲਾਂ ਕੇਜਰੀਵਾਲ ਆ ਰਿਹਾ ਤਾਂ ਹੁਣ ਫਿਰ ਰੁਜ਼ਗਾਰ ਦੇ ਰਹੇ ਹੈ ਜੀ, ਨਾ ਕਿਸੇ ਨੂੰ ਰੁਜ਼ਗਾਰ ਮਿਲਿਆ ਨਾ ਕੁਝ ਹੋਇਆ। ਪਹਿਲਾਂ ਤਾਂ ਜਿਉਂ ਦਾ ਤਿਉਂ ਹੈ।
ਬਾਈ ਬੇਰੁਜ਼ਗਾਰ ਦਾ ਬੁਰਾ ਹਾਲ ਹੈ
ਇੱਕ ਇੱਟ ਨਹੀਂ ਇਹਨਾਂ ਦੇ ਲੱਗੀ 3 ਸਾਲ ਦੇ ਵਿੱਚ ਮੋਹਾਲੀ ਸ਼ਹਿਰ ਦੇ ਵਿੱਚ, ਇੱਕ ਵੀ ਕੰਮ ਦੱਸ ਮੈਂ ਵੀ ਕਿਹੜਾ ਕਰਿਆ ਇਹਨਾਂ ਨੇ। ਬਸ ਆਏ ਆ ਵੀ ਉਰੇ ਦੇ ਜਾਣਾ, ਮਾਨਸਾ ਜਾ ਰਹੇ ਹੈ ਜੀ, ਸੰਗਰੂਰ ਜਾ ਰਹੇ ਹੈ, ਬਸ ਹੋਰ ਕੁਝ ਨਹੀਂ ਹੈ।
ਲੋਕੀ ਕਹਿੰਦੇ ਇੱਕੋ ਹੀ ਝੋਲੇ 'ਚ ਬਿੱਲੀ ਆ ਉਹਨਾਂ ਦੇ ਕਿ ਬਿਜਲੀ ਫ੍ਰੀ ਕਰਤੀ।
ਬਾਈ। ਬਿਜਲੀ ਕਿੱਥੇ? ਚਲੋ ਆਪਾਂ ਮੰਨਦੇ ਹਾਂ ਬਿਜਲੀ ਫ੍ਰੀ। ਭਗਵੰਤ ਮਾਨ ਬੋਰਡ ਲਾ ਰਿਹਾ ਨਾ, ਭਗਵੰਤ ਮਾਨ ਨੇ ਬੋਰਡ ਲਾਏ, ਕਹਿੰਦਾ ਦੱਸਿਓ ਕੰਮ ਕਰੇ ਵੀ ਤਾਂ ਲੋਕ ਦੱਸਣ, ਬੋਰਡ ਨਾਲ ਨਾ ਦੱਸਣਾ। ਕਿੰਨੇ ਕੁ ਸੌ ਕਰੋੜ ਰੁਪਈਆ ਬਈ ਆਪਣੇ ਬੋਰਡਾਂ 'ਤੇ ਖਰਚ ਕਰਿਆ, ਉਹ ਡਿਵੈਲਪਮੈਂਟ 'ਤੇ ਖਰਚ ਹੁੰਦਾ। ਕਿੰਨੇ ਬੰਦਿਆਂ ਨੂੰ ਨੌਕਰੀ ਦੀ ਆ? 2000 PTI ਪੋਸਟਾਂ 2023 'ਚ ਇਹਨਾਂ ਨੇ ਅਨਾਉਂਸ ਕਰਿਆ, ਹੁਣ ਤੱਕ ਕਿਹੜੀਆਂ ਪੋਸਟਾਂ ਆਈਆਂ ਬਈ? 25 ਆ ਗਿਆ, ਉਹਦਾ ਗਜਟ ਬਣਿਆ, ਸਾਰਾ ਕੁਝ ਬਣਿਆ ਹੋਇਆ। 168 ਪੋਸਟਾਂ ਸਾਡਾ ਵੀ ਨਾਮ ਆਇਆ ਤਾਂ ਬਈ, ਉਹ ਕੈਂਸਲ ਕਰ ਦਿਆ ਇਹਨਾਂ ਨੇ। ਸਰਕਾਰੀ ਨੌਕਰੀਆਂ ਕਿੱਥੇ ਆ ਬਈ ਦੱਸੋ, ਕਿੱਧਰ ਕਿੱਥੇ ਰੁਜ਼ਗਾਰ ਦਿਆ? ਜਿਹੜੇ ਪੁਲਿਸ ਵਾਲੇ ਹੁੰਦੇ ਆ, 2021 ਕਾਂਗਰਸ ਸਰਕਾਰ ਵੇਲੇ ਗਿਆ ਨੌਕਰੀਆਂ, ਭਰਤੀ ਮੁੜ ਕੇ ਕੋਈ ਆਈ ਨਹੀਂ ਬਈ। ਬਸ ਤੁਹਾਨੂੰ ਪਤਾ ਹੀ ਹੈ, ਉਰੇ ਪੁੱਡਾ ਚੱਲ ਜੋ LOIਆਂ ਲੈਣੀਆਂ, ਸਾਨੂੰ ਆਪਦੇ ਲਈ ਪੈਸੇ ਦੇਣੇ ਪੈਂਦੇ ਆ। ਜਦੋਂ ਕਿਸੇ ਕੋਲ ਜਾਓ ਉਹ ਵੀ ਕਹਿੰਦੇ ਹਾਂ ਉਰੇ ਪੈਸੇ ਚੱਲਦੇ ਆ। ਕੰਨ ਕੋਲ ਚੱਲ ਜੋ ਪੈਸੇ ਮੰਗਦਾ ਜੀ। ਜੇ ਭਗਵੰਤ ਮਾਨ ਸਰਕਾਰ ਮੇਰੀ ਗੱਲ ਸੁਣਦੀ ਤਾਂ ਉਰੇ ਆ ਕੇ ਦੇਖੋ ਬਾਈ, ਪਤਾ ਲੱਗੂਗਾ ਤੁਹਾਨੂੰ ਗਰਾਊਂਡ ਲੈਵਲ ਤੇ ਵੀ ਕਿਆ ਚੱਲ ਰਿਹਾ।
ਆ ਇੱਧਰ ਬਾਈ।
ਹਾਂਜੀ, ਕਿਵੇਂ?
ਸੈਂਟਰ ਪਤੇ ਡਰ ਰਿਹਾ ਬਸ, ਉਧਰ ਵੀ ਜਵਾਬ ਦੇਣਾ, ਇਹ ਨਹੀਂ ਉਹ ਨਹੀਂ। ਹੁਣ ਇੱਧਰ ਏਅਰਪੋਰਟ ਤੋਂ ਗੱਡੀ ਹਜੇ ਨਿਕਲੂਗੀ ਵੀ ਨਹੀਂ ਬਾਹਰ, ਪਹਿਲਾਂ ਹੀ ਬੰਦ ਕਰ ਦੂਗੇ ਸਾਰਾ ਰੋਡ।
ਹੂੰ ਹੂੰ
ਇੰਨਾ ਮਤਲਬ ਆਹ ਲਾਈਟਾਂ ਜਾਮ ਕਰ ਦੋਗੇ, ਕਰ ਦੋਗੇ, ਜਦ ਨਹੀਂ ਇਹਨਾਂ ਨੂੰ ਦੇਖਦਾ ਹੈਗਾ। ਆਮ ਬੰਦਾ ਪਰੇਸ਼ਾਨ ਹੋ ਰਿਹਾ। ਉਹ ਕਹਿੰਦਾ ਸੀਗਾ ਅਸੀਂ ਤਾਂ ਆਮ ਬੰਦਿਆਂ ਵਿੱਚੋਂ ਹੀ ਜੰਮੇ ਆ, ਇਹ ਹੈ। ਹੁਣ ਕਿੱਧਰ ਗਿਆ ਹੈਗਾ? 30-32 ਦਿਨ ਹੋ ਗਏ ਡੱਲੇਵਾਲ ਸਾਹਿਬ ਨੂੰ ਆਪਣਾ ਧਰਨੇ ਦੇ ਹੈਗੇ, ਹੁਣ ਨਹੀਂ ਦੇਖ ਸਕਦਾ ਉਹਨੂੰ? ਆ ਕੇ ਉਹਨਾਂ ਦੀ ਗੱਲ ਸੁਣ ਹੀ ਸਕਦਾ। ਕੀ ਕੁਛ ਨਹੀਂ ਕਰ ਸਕਦੇ? ਅਸੀਂ ਬਣਾਈ ਹੈ ਸਰਕਾਰ, ਜੇ ਸਾਡੀ ਗੱਲ ਨਹੀਂ ਸੁਣੂਗਾ ਫਿਰ ਕਿਆ ਫਾਇਦਾ ਇਹੋ ਜਿਹੀ ਸਰਕਾਰ ਦਾ? ਪਤਾ ਨਹੀਂ ਕੁਰਸੀਆਂ ਤੇ ਆ ਕੇ ਇਹਨਾਂ ਨੂੰ ਕਿਆ ਹੋ ਜਾਂਦਾ, ਸਭ ਕੁਝ ਭੁੱਲ ਜਾਂਦੇ ਇਹ। ਜਦ ਕੁਰਸੀ ਨਹੀਂ ਹੁੰਦੀ ਨਾ ਜਦ ਤੱਕ ਇਹਨਾਂ ਦੇ ਹੱਥ, ਫਿਰ ਤਾਂ ਅਸੀਂ ਆਹ ਵੀ ਕਰ ਦਾਂਗੇ, ਸਾਨੂੰ ਬਣਾਓ, ਸਾਡੇ ਹੱਥ ਕਲਮ ਆ ਜੇ, ਹਰਾ ਪੈਨ ਆ ਜੇ, ਕੋਈ ਭੁੱਖਾ ਨਹੀਂ ਮਰੂਗਾ, ਇਹ ਨਹੀਂ ਹੋਊਗਾ। ਫਿਰ ਨਹੀਂ ਕੁਰਸੀਆਂ ਤੇ ਆ ਕੇ ਇਹਨਾਂ ਨੂੰ ਕਿਆ ਹੋ ਜਾਂਦਾ ਹੈਗਾ, ਸਾਨੂੰ ਆਪ ਨਹੀਂ ਸਮਝ।